ਆਹ ਹਰ ਗੱਡੀ ਦੇ ਮਗਰ ਲੱਗਣਾ ਹੋਣਾ ਚਾਹੀਦਾ, ਆਓ ਚੱਲੀਏ ਕਾਲੇ ਪਾਣੀਆਂ ਦਾ ਮੋਰਚਾ ਫਤਿਹ ਕਰਨ। ਇਹ ਜ਼ਰੂਰ ਹਰ ਗੱਡੀ ਦੇ ਮਗਰ ਤੁਸੀਂ ਆਪਣੇ ਲਾ ਕੇ ਰੱਖੋ ਝੰਡਾ ਲਾ। ਆਹ ਝੰਡਾ ਜੀ ਇਹਦਾ, ਆਹ ਇਹਦਾ ਝੰਡਾ। ਇਹ ਝੰਡਾ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਵੀ ਇਹ ਝੰਡੇ ਦਾ ਵੀ ਇੱਕ ਕਾਰਨ ਹੈ। ਆਹ ਜਿਹੜੇ ਤੁਸੀਂ ਦੇਖ ਰਹੇ ਹੋ ਵਿੱਚ, ਇਹ ਦਰਿਆ ਨੇ। ਆਹ ਉੱਤੇ ਆਪਣਾ ਜਿਹਲਮ ਤੇ ਚਨਾਬ ਆ ਗਿਆ। ਆ ਇੱਥੇ ਆ ਕੇ ਇਹ ਪਾਕਿਸਤਾਨ ਵਾਲੇ ਪਾਸੇ ਮਿਲਦਾ ਦਰਿਆ। ਇਹ ਵਿਚਾਲੇ ਰਾਵੀ ਆ ਗਿਆ, ਇਹ ਫਿਰ ਆ ਗਿਆ ਬਿਆਸ ਤੇ ਇਹ ਆ ਗਿਆ ਸਤਲੁਜ। ਇਹ ਇੱਥੇ ਆ ਕੇ ਜਾਣੇ ਇੱਥੇ ਆਪਣੇ ਹਰੀਕੇ ਪੱਤਣ ਜਿਹੜਾ ਆ ਕੇ ਮਿਲ ਜਾਂਦਾ।
ਕਿੱਥੋਂ ਫਿਰ ਕਾਲਾ ਪਾਣੀ ਕਿੱਥੋਂ ਇੱਥੋਂ ਪੈਣ ਲੱਗਦਾ ਇਹਦੇ 'ਚ?
ਬਿਲਕੁਲ ਬਿਲਕੁਲ, ਇਹ ਸਾਰੇ ਹੀ ਕਾਲੇ ਨੇ। ਰਾਵੀ 'ਚ ਵੀ ਪੈਂਦਾ, ਬਿਆਸ 'ਚ ਵੀ ਪੈਂਦਾ, ਜਲੰਧਰ ਵਾਲੇ ਪਾਸਿਓਂ। ਦਰਿਆ ਦਾ ਕੋਈ ਵੀ ਨਹੀਂ। ਆਹੀ ਸਾਡੇ ਕੋਲ ਤਾਂ ਆਹੀ ਢਾਈ ਕੁ ਦਰਿਆ, ਅੱਧਾ ਦਰਿਆ ਰਾਵੀ ਪਾਕਿਸਤਾਨ 'ਚ ਟੱਪ ਜਾਂਦਾ। ਆਹ ਢਾਈ ਦਰਿਆ, ਢਾਈ ਸਾਡੇ ਮਾਰ ਤੇ। ਇਹ ਝੰਡੇ ਦਾ ਇੱਕ ਮਕਸਦ ਨਾਲ ਬਣਾਇਆ ਗਿਆ ਝੰਡਾ। ਇਹ ਆਮ ਨਹੀਂ ਵੀ ਲੀਕਾਂ ਜਿਹੀਆਂ ਖਿੱਚਤੀਆਂ, ਇਹ ਝੰਡੇ 'ਚ ਦਰਿਆ ਦਿਖਾਏ ਗਏ ਨੇ, ਪੰਜੇ ਦਰਿਆ। ਸੋ ਇਹ ਝੰਡੇ ਵੀ ਆਪਣੀਆਂ ਗੱਡੀਆਂ ਦੇ ਅੱਗੇ ਲਾਓ, ਮੋਟਰਸਾਈਕਲਾਂ ਤੇ ਸਟਿੱਕਰ ਬਣਾ ਕੇ ਲਾਓ। ਆਹ ਜ਼ਰੂਰ ਇੱਕ ਲਹਿਰ, ਲੋਕ ਲਹਿਰ ਬਣਨੀ ਚਾਹੀਦੀ ਹੈ, ਤਾਂ ਲੋਕ ਲਹਿਰ ਹੀ ਜਾ ਕੇ ਜ਼ਹਿਰਾਂ ਜਿਹੜੀਆਂ ਉਹ ਪਾਣੀ 'ਚ ਪੈਣੋਂ ਰੋਕੂਗੀ।